ਥੋੜ੍ਹੀ ਗੱਲਬਾਤ ਆਪਾਂ ਤੁਰਨ ਵੇਲੇ ਕੀਤੀ ਸੀ, ਜਿਸ ਦੇ ਵਿੱਚ ਸਪਸ਼ਟ ਕੀਤਾ ਸੀ ਕਿ ਆਮ ਆਦਮੀ ਪਾਰਟੀ ਜਾਂ ਬਾਕੀਆਂ ਵੀ ਜਿੰਨੀਆਂ ਵਾਰ-ਵਾਰ ਇੱਥੋਂ ਨਾਅਰਾ ਲੱਗ ਰਿਹਾ ਕਾਰਪੋਰੇਟਾਂ ਦੇ ਦਲਾਲ, ਕਿ ਘੱਟੋ ਘੱਟ ਸਾਨੂੰ ਇਹ ਭੁਲੇਖਾ ਨਹੀਂ ਸੀ। ਜੇ ਕੋਈ ਭੁਲੇਖੇ ਦੇ ਵਿੱਚ ਨਾ ਹੋਵੇ ਤਾਂ ਫਿਰ ਉਹ ਘੱਟੋ ਘੱਟ ਲੜਾਈ ਆ ਜਿਹੜੀ ਉਹ ਸਮੇਂ ਸਿਰ ਬਣਾ ਲੈਂਦਾ। ਜੇ ਭੁਲੇਖੇ ਦੇ ਵਿੱਚ ਕੋਈ ਨਾ ਹੋਵੇ ਤਾਂ ਅਚਿੰਤੇ ਉਹਦੇ ਉੱਪਰ ਬਾਜ ਪੈਣ ਵਾਲੀ ਜਾਂ ਅਚਿੰਤੇ ਉਸ ਦੇ ਉੱਪਰ ਅਟੈਕ ਹੋਣ ਵਾਲੀ ਪੋਜੀਸ਼ਨ ਆ ਜਿਹੜੀ ਉਹ ਨਹੀਂ ਦਿੰਦਾ ਉਹ। ਤਾਂ DTF ਜਦ ਦੀ ਇਹ ਸਰਕਾਰ ਬਣੀ ਆ ਉਦੋਂ ਤੋਂ ਲੜ ਰਹੀ ਆ ਇਸ ਸਰਕਾਰ ਦੇ ਖਿਲਾਫ, ਪਹਿਲਾਂ ਲੜ ਰਹੀ ਸੀ। ਸਾਡੇ ਜ਼ਿਲ੍ਹੇ ਦੇ PTI ਸਾਹਿਬ ਨੇ ਗੱਲ ਕੀਤੀ ਕਿ ਅਸੀਂ DTF ਦਾ ਝੰਡਾ ਪਹਿਲਾਂ ਵੀ ਚੱਕਦੇ ਰਹੇ ਆ। ਗੱਲ ਇਹ ਆ ਕਿ ਕਿਉਂਕਿ DTF ਇੱਕ ਖਾੜਕੂ ਜਥੇਬੰਦੀ ਆ, ਇਨਕਲਾਬੀ ਵਿਚਾਰ ਵਾਲੀ ਜਥੇਬੰਦੀ ਆ। PT ਸਾਹਿਬ, ਉਦੋਂ ਵੀ DTF ਦਾ ਝੰਡਾ ਤੁਹਾਡੇ ਨਾਲ ਸੀ, ਅੱਜ ਵੀ ਜਦੋਂ ਤੁਹਾਡੇ ਤੇ ਅਟੈਕ ਹੋਇਆ DTF ਦਾ ਝੰਡਾ ਮੂਹਰੇ ਹੋ ਗਿਆ ਤੁਹਾਡੇ।
ਸਾਡਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕਾਰਨ ਇਹ ਕਿ DTF ਕਿਸੇ ਵਿਅਕਤੀ ਆਧਾਰਿਤ ਜਥੇਬੰਦੀ ਨਹੀਂ, ਬਹੁਤ ਸਾਰੀਆਂ ਜਥੇਬੰਦੀਆਂ ਵਿਅਕਤੀਆਂ ਦੇ ਆਧਾਰਿਤ ਹੁੰਦੀਆਂ ਨੇ। ਤੇ ਜਦੋਂ ਉਹ ਵਿਅਕਤੀ ਅਕਾਲੀਆਂ ਵਾਲੇ ਪਾਸੇ ਝੁਕਦਾ ਤਾਂ ਜਥੇਬੰਦੀ ਅਕਾਲੀਆਂ ਵਾਲੇ ਪਾਸੇ, ਜਦੋਂ ਉਹ ਵਿਅਕਤੀ ਕਾਂਗਰਸ ਵਾਲੇ ਝੁਕਦਾ ਤਾਂ ਕਾਂਗਰਸ ਨੂੰ ਕਾਡਰ ਦੇ ਹਿੱਤ ਵੇਚ ਜਾਂਦਾ, ਤੇ ਜਦੋਂ ਉਹ ਵਿਅਕਤੀ ਝਾੜੂ ਵਰਗਿਆਂ ਵਾਲੇ ਨਕਲੀ ਇਨਕਲਾਬੀਆਂ ਦੇ ਵੱਲ ਝੁਕਦਾ ਤਾਂ ਆਪਣੇ ਕਾਡਰ ਦੇ ਹਿੱਤ ਉਹਨਾਂ ਕੋਲ ਗਹਿਣੇ ਧਰ ਦਿੰਦਾ। ਇਸ ਕਰਕੇ ਕਿਉਂਕਿ DTF ਆ ਜਿਹੜੀ ਉਹ ਸਮਾਜ ਨੂੰ ਜਵਾਤੀ ਐਂਗਲ ਦੇ ਵਿੱਚੋਂ ਦੇਖਦੀ ਆ। ਇੱਥੋਂ ਬਹੁਤ ਸਾਰੀਆਂ ਗੱਲਾਂ ਹੋਈਆਂ ਕਿ ਜਿੰਨੀਆਂ ਵੀ ਪਾਰਟੀਆਂ ਨੇ ਇਹ ਸਾਰੀਆਂ ਕਾਰਪੋਰੇਟ ਹਿਤੈਸ਼ੀ ਨੇ। ਦੇਖੋ, ਦੋ ਉਦਾਹਰਨਾਂ ਮੈਂ ਤੁਹਾਨੂੰ ਦੇਣੀਆਂ ਨੇ। ਇਤਿਹਾਸ ਦੇ ਵਿੱਚ ਜਦੋਂ ਤੁਸੀਂ ਸਿੱਖ ਇਤਿਹਾਸ ਦਾ ਜ਼ਿਕਰ ਕਰਦੇ ਹੋ, ਸਿਰਫ ਮੱਥੇ ਟੇਕਣ ਤੱਕ ਜੇ ਉਸ ਨੂੰ ਸੀਮਿਤ ਕਰੋਗੇ ਤਾਂ ਮੱਥੇ ਤਾਂ ਉਹ ਵੀ ਟੇਕਦੇ ਨੇ ਕਿ ਜਿਹੜੇ ਸ਼ਾਇਦ ਜੇ ਅੱਜ ਗੁਰੂ ਗੋਬਿੰਦ ਸਿੰਘ ਜੀ ਜਿਉਂਦੇ ਹੁੰਦੇ ਤਾਂ ਉਹ ਤੀਰ ਦੇ ਅੱਗੇ ਸੋਨੇ ਦਾ ਥੋੜ੍ਹਾ ਜਿਹਾ ਟੁਕੜਾ ਲਗਾਉਂਦੇ ਹੁੰਦੇ ਸੀ ਕਿ ਤਾਂ ਜੋ ਜਿਹਦੇ ਜਾ ਕੇ ਵੱਜੇ ਉਹਦੀ ਮੱਲ੍ਹਮ ਪੱਟੀ, ਜੇ ਮਰ ਗਿਆ ਤਾਂ ਉਹਨੂੰ ਦਫਨ ਕਰਨ ਦਾ ਜਿਹੜਾ ਜਿੰਨਾ ਵੀ ਸਾਰਾ ਖਰਚਾ ਉਹ ਹੋ ਜਾਵੇ। ਤਾਂ ਜੇ ਜਿਨ੍ਹਾਂ ਨੂੰ ਮੱਥੇ ਤਾਂ ਉਹ ਵੀ ਟੇਕਦੇ ਨੇ ਕਿ ਜੇ ਸ਼ਾਇਦ ਅੱਜ ਗੁਰੂ ਗੋਬਿੰਦ ਸਿੰਘ ਜੀ ਜਿਉਂਦੇ ਹੁੰਦੇ, ਉਹਨਾਂ ਦੇ ਤੀਰ ਦਾ ਨਿਸ਼ਾਨਾ ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ ਵਾਲੇ ਜਾਂ ਬਾਕੀ ਕਾਰਪੋਰੇਟ ਅਡਾਨੀ ਅੰਬਾਨੀ ਹੋਣੇ ਸੀ। ਮੱਥੇ ਉਹ ਵੀ ਟੇਕਦੇ ਨੇ। ਗੱਲ ਇਹ ਆ ਕਿ ਮੱਥੇ ਦੇ ਅੰਦਰ ਗੱਲ ਪਾਉਣ ਦੀ ਲੋੜ ਆ। ਗੁਰੂ ਨਾਨਕ ਦੇਵ ਜੀ ਨੇ ਬਿਲਕੁਲ ਕਲੀਅਰ ਲਾਈਨ ਸਾਨੂੰ ਦਿੱਤੀ ਸੀ, ਅਸੀਂ ਥਿੜਕ ਜਾਂਦੇ ਆ। ਬਾਬੇ ਨਾਨਕ ਨੇ ਤਾਂ ਬਿਲਕੁਲ ਸਪਸ਼ਟ ਕਿਹਾ ਕਿ ਜਦੋਂ ਮਲਕ ਭਾਗੋ ਤੇ ਭਾਈ ਲਾਲੋ ਦੇ ਵਿੱਚੋਂ ਚੁਣਨਾ ਤਾਂ ਭਾਈ ਲਾਲੋ ਨੂੰ ਚੁਣਨਾ, ਨਾ ਕਿ ਮਲਕ ਭਾਗੋ ਨੂੰ।
ਬਾਬੇ ਨਾਨਕ ਨੇ ਬਿਲਕੁਲ ਸਪਸ਼ਟ ਕਿਹਾ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕੈ ਰੀਸ। ਤਾਂ ਨਾਨਕ ਨੇ ਤਾਂ ਬਿਲਕੁਲ ਲਾਈਨ ਕਲੀਅਰ ਕੀਤੀ ਸੀ। ਹੁਣ ਤੁਸੀਂ ਇਹ ਗੱਲ ਦੱਸੋ ਕਿ ਜਦੋਂ ਸਿੱਖੀ ਕਿਰਤੀਆਂ ਦੀ ਲੜਾਈ ਲੜਦੀ ਆ, ਕਿਸਾਨਾਂ ਦੀ ਲੜਾਈ ਲੜਦੀ ਆ, ਖਹਿੰਦੀ ਆ ਮੁਗਲਾਂ ਦੇ ਨਾਲ, ਕੁਰਬਾਨੀਆਂ ਦਿੰਦੀ ਆ, ਤਾਂ ਉਹੀ ਜਿਨ੍ਹਾਂ ਦੇ ਖਿਲਾਫ ਲੜਦੀ ਹੋਈ ਜਗੀਰਦਾਰੀ ਪ੍ਰਬੰਧ ਦੀ ਉਹ ਜਿਹੜੀ ਉਸ ਸਮੇਂ ਚਿੰਨ੍ਹ ਸੀ, ਜੇ ਅੱਜ ਜਗੀਰੂਆਂ ਦੇ ਰੂਪ ਦੇ ਵਿੱਚ ਅਕਾਲੀ ਆਉਂਦੇ ਨੇ ਤਾਂ ਉਹ ਸਿੱਖੀ ਦੇ ਵਾਰਸ ਕਿਵੇਂ ਹੋ ਗਏ ਬਈ? ਸਿੱਖੀ ਦੇ ਵਾਰਸ ਕਿਵੇਂ ਹੋ ਗਏ? ਸਿੱਖੀ ਤਾਂ ਕਿਰਤੀਆਂ ਦੀ ਨਿਸ਼ਾਨੀ ਸੀ, ਕਿਰਤੀਆਂ ਦੀ ਅਗਵਾਈ ਕਰਨ ਵਾਲੀ ਜਮਾਤ ਸੀ। ਇਸ ਕਰਕੇ ਅਸੀਂ ਦੇਖਦੇ ਹਾਂ ਜਮਾਤੀ ਨਿਸ਼ਾਨੇ ਦੇ ਵਿੱਚੋਂ, ਜਮਾਤੀ ਐਂਗਲ ਦੇ ਵਿੱਚੋਂ ਦੇਖਦੇ ਹਾਂ, ਤਾਂ ਸਾਨੂੰ ਪਤਾ ਕਿ ਕਿਉਂਕਿ ਜਮਾਤੀ ਲੜਾਈ ਆ ਕਿ ਜੇ ਅੱਜ PTI ਤੇ ਆਰਟ ਐਂਡ ਕਰਾਫਟ ਅਧਿਆਪਕਾਂ ਦੀ ਤਨਖਾਹ ਕਟੌਤੀ ਹੋਈ ਆ ਜਾਂ ਕੰਪਿਊਟਰ ਅਧਿਆਪਕ ਉੱਥੇ ਸੰਗਰੂਰ ਦੇ ਵਿੱਚ ਬੈਠੇ ਨੇ, ਤਾਂ ਫਿਰ ਜਮਾਤੀ ਐਂਗਲ ਤੁਹਾਡੇ ਬਿਲਕੁਲ ਸਾਹਮਣੇ ਆ ਗਿਆ ਕਿ ਨਾ ਤਾਂ ਅਕਾਲੀ ਕੋਈ ਉਹਨਾਂ ਦੇ ਨਾਲ ਆ ਕੇ ਮੋਰਚੇ 'ਚ ਬੈਠੇ ਆ, ਨਾ ਤੁਹਾਡੇ ਨਾਲ ਬੈਠੇ ਆ, ਨਾ ਕਾਂਗਰਸੀ ਆਇਆ, ਨਾ BJP ਵਾਲੇ ਆਏ। ਕੌਣ ਆਏ? ਜਿਹੜੇ ਤੁਹਾਡੇ ਜਮਾਤੀ ਹਿੱਸੇਦਾਰ ਨੇ, ਜਮਾਤੀ ਸਾਥੀ ਨੇ, ਤੁਹਾਡੇ ਅਧਿਆਪਕ ਜਥੇਬੰਦੀਆਂ, ਉਹ ਤੁਹਾਡੇ ਨਾਲ ਆ ਕੇ ਬੈਠ ਗਏ। ਬਿਲਕੁਲ ਸਪਸ਼ਟ ਕਰ ਦਈਏ, ਅੱਜ ਵਾਲਾ ਧਰਨਾ ਇਹ ਜਦੋਂ 9 ਤੇ 10 ਨੂੰ ਅਸੀਂ ਮੰਗ ਪੱਤਰ ਦਿੱਤੇ ਸੀ, ਉਦੋਂ ਵੀ ਨੰਬਰ 1 ਤੇ ਇਹ ਗੱਲ ਰੱਖੀ ਸੀ ਕਿ ਇਹ ਤਨਖਾਹ ਕਟੌਤੀ DTF ਨੇ ਨਹੀਂ ਹੋਣ ਦੇਣੀ। ਜਦੋਂ ਸੁਨਾਮ SDM ਨੂੰ ਮੰਗ ਪੱਤਰ ਦਿੱਤਾ ਸੀ, ਉਹਦੇ ਨਾਲ ਵੀ ਇੱਕੋ ਲੈਟਰ ਲਗਾਇਆ ਸੀ ਕਿ ਇਹ ਤਨਖਾਹ ਕਟੌਤੀ ਆ ਜਿਹੜੀ ਉਹ ਵਾਪਸ ਕਰਵਾਉਣੀ ਆ। ਤੇ ਅੱਜ ਦਾ ਧਰਨਾ ਵੀ ਪ੍ਰਮੁੱਖ ਮੰਗ ਇਹ ਬਣਾਈ। ਪਰ ਗੱਲ ਇਹ ਆ ਕਿ ਜਦੋਂ ਤੁਸੀਂ ਤਨਖਾਹ ਕਟੌਤੀ ਦੀ ਗੱਲ ਕਰ ਰਹੇ ਹੋ, ਨਾਲ ਵਰਤਾਰਾ ਇਹ ਵੀ ਤਾਂ ਚੱਲ ਰਿਹਾ ਨਾ ਕਿ ਜਿੰਨਾ ਵੀ ਕੋਈ ਨਵਾਂ ਭਰਤੀ ਹੋਇਆ, ਕੋਈ ਪੁਰਾਣਾ ਭਰਤੀ ਹੋਇਆ, ਕੋਈ ਅੱਜ ਭਰਤੀ ਹੋਇਆ, ਕੋਈ ਕੱਲ੍ਹ ਆਉਣ ਵਾਲੇ ਸਮੇਂ 'ਚ ਭਰਤੀ ਹੋਊਗਾ, ਹਰੇਕ ਮੁਲਾਜ਼ਮ, ਹਰੇਕ ਅਧਿਆਪਕ ਦੀ ਇੱਛਾ ਹੁੰਦੀ ਆ ਕਿ ਮੈਂ ਤਰੱਕੀ ਕਰਾਂ, ਪ੍ਰਮੋਸ਼ਨ ਲਵਾਂ। ਪਰ ਜੇ ਬਈ ਪ੍ਰਮੋਸ਼ਨ ਦਾ ਮਤਲਬ ਕਾਲਾ ਪਾਣੀ ਬਣਾ ਦੇਵੇ ਕਿ 200 ਕਿਲੋਮੀਟਰ ਦੂਰ ਜਾਣਾ ਪਊਗਾ, 150 ਕਿਲੋਮੀਟਰ ਦੂਰ ਜਾਣਾ ਪਊਗਾ, ਫਿਰ ਇਹਦਾ ਮਤਲਬ ਇਹ ਆ ਕਿ ਉਹ ਤਰੱਕੀ ਨਹੀਂ ਹੈਗੀ, ਉਹ ਤੁਹਾਨੂੰ ਖੂਹ 'ਚ ਸਿੱਟਣ ਵਾਲੀ ਗੱਲ ਆ, ਉਹ ਤੁਹਾਨੂੰ ਕਾਲੇ ਪਾਣੀ ਤੋਰਨ ਵਾਲੀ ਗੱਲ ਆ। ਇਸ ਕਰਕੇ ਤਾਂ ਦੂਜਾ ਵਿਸ਼ਾ ਜਿਹੜਾ ਉਹ ਦੂਜਾ ਮੰਗ ਆ ਜਿਹੜੀ ਉਹ ਸ਼ਾਮਲ ਕੀਤੀ ਆ। ਤੇ ਇਹ ਸਾਰੀਆਂ ਮੰਗਾਂ ਦੀ ਜਿਹੜੀ ਜੜ੍ਹ ਆ ਮਾਂ ਸਿੱਖਿਆ ਨੀਤੀ। ਸਾਥੀਆਂ ਨੇ ਗੱਲ ਕੀਤੀ ਕਿ ਇੱਥੋਂ ਦੀ ਬੋਰਡ ਦੀ ਚੇਅਰਪਰਸਨ ਬਾਹਰੋਂ ਲਿਆ ਕੇ ਲਗਾਈ। ਬਈ ਅਸੀਂ ਕਹਿੰਦੇ ਆ ਕਿ ਦੁਰ ਫਿੱਟੇ ਨੂੰ ਕਿਉਂ ਨਹੀਂ ਕਹਿ ਰਹੇ ਕਿ ਅਸੀਂ ਧੰਨਵਾਦ ਕਰਨ ਆਏ ਆ, ਕਿਉਂ ਨਹੀਂ ਅਸੀਂ ਇੱਥੇ ਕੋਈ ਵਧਾਈਆਂ ਦੇਣ ਆਏ ਆ? ਅਸੀਂ ਦੁਰ ਫਿੱਟੇ ਇਸ ਨੂੰ ਕਹਿਣ ਆਏ ਆ ਕਿ ਪੰਜਾਬ ਜਿਸ ਦੇ ਵੱਡੇ ਵੱਡੇ ਵਿੱਦਿਅਕ ਮਾਹਰ ਨੇ, ਜਿਨ੍ਹਾਂ ਦੇ ਵਿੱਦਿਅਕ ਮਾਹਰਾਂ ਦੀ ਤੂਤੀ ਬੋਲਦੀ ਆ ਪੂਰੇ ਭਾਰਤ ਦੇ ਵਿੱਚ, ਵਿੱਦਿਅਕ ਮਾਹਰ ਸਭ ਤੋਂ ਵੱਡੇ ਮੈਂ ਤਾਂ ਮੰਨਦਾ ਸਾਡੇ ਕਿਸਾਨੀ ਦੇ ਆਗੂ ਨੇ ਕਿ ਜਿਨ੍ਹਾਂ ਨੇ ਉਹ ਖੇਤੀ ਕਾਨੂੰਨ ਬੁੱਝ ਲਏ ਕਿ ਇਹ ਕਾਰਪੋਰੇਟੀਕਰਨ ਹੋਣ ਜਾ ਰਿਹਾ ਖੇਤੀ ਦਾ, ਜਿਹੜਾ ਕੋਈ ਹੋਰ ਨਹੀਂ ਬੁੱਝ ਸਕਿਆ। ਤਾਂ ਪੰਜਾਬ ਕੋਈ ਦਿਮਾਗੋਂ ਖਾਲੀ ਨਹੀਂ ਹੈਗਾ। ਤੁਸੀਂ ਦੇਖੋ ਕਿ ਬੋਰਡ ਦਾ ਇਸ ਸਮੇਂ ਜਿਹੜਾ ਚੇਅਰਪਰਸਨ ਆ, ਉਹ ਕੋਈ ਨਹੀਂ ਹੈਗਾ ਇਸ ਸਮੇਂ। ਆਈਏਐਸ ਸਿੱਖਿਆ ਸਕੱਤਰ ਕੇ ਕੇ ਯਾਦਵ ਕੋਲ ਚਾਰਜ ਆ। ਕੀ ਗੱਲ, ਪੰਜਾਬੀਆਂ ਦੇ ਕੋਲ ਕੋਈ ਇਹੋ ਜਿਹਾ ਸਿੱਖਿਆ ਸ਼ਾਸਤਰੀ ਨਹੀਂ? ਪੰਜਾਬ ਦੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਕੋਈ ਨਹੀਂ ਹੈਗਾ ਇਸ ਸਮੇਂ। ਵਾਈਸ ਚਾਂਸਲਰ ਦਾ ਵੀ ਚਾਰਜ ਆ ਜਿਹੜਾ, ਉਹ ਸਿੱਖਿਆ ਸਕੱਤਰ ਕੇ ਕੇ ਯਾਦਵ ਨੂੰ ਦਿੱਤਾ ਹੋਇਆ। ਪੰਜਾਬ ਦੀਆਂ ਜਿੰਨੀਆਂ ਯੂਨੀਵਰਸਿਟੀਆਂ ਨੇ, 8 ਦੇ ਕਰੀਬ ਯੂਨੀਵਰਸਿਟੀਆਂ ਨੇ, ਉਹਨਾਂ ਦਾ ਕੋਈ ਵੀ ਵਾਈਸ ਚਾਂਸਲਰ ਇਸ ਸਮੇਂ ਹੈ ਹੀ ਨਹੀਂ। ਪੰਜਾਬ ਦੇ ਤਿੰਨ ਸਕੂਲਾਂ ਦੇ ਡਾਇਰੈਕਟੋਰੇਟ ਨੇ, ਚੌਥਾ ਹਾਇਰ ਐਜੂਕੇਸ਼ਨ ਦਾ ਵੀ ਲਗਾ ਲਓ। ਪਹਿਲਾ ਡਾਇਰੈਕਟਰ ਸੈਕੰਡਰੀ ਐਜੂਕੇਸ਼ਨ ਪੀਸੀਐਸ ਲਗਾਇਆ ਹੋਇਆ, ਡਾਇਰੈਕਟਰ ਐਲੀਮੈਂਟਰੀ ਐਜੂਕੇਸ਼ਨ ਪੀਸੀਐਸ ਲਗਾਤੀ ਬੀਬੀ ਉਹ। ਫਿਰ ਹੋਰ ਤਾਂ ਹੋਰ ਐਸਸੀਈਆਰਟੀ ਡਾਇਰੈਕਟਰ, ਜਿਹਨੇ ਸਿਲੇਬਸ ਘੜਨਾ ਹੁੰਦਾ। ਤੁਸੀਂ ਇਹ ਦੇਖੋ ਕਿ ਜਿਹੜਾ ਨਿਰੋਲ ਕੰਮ ਇੱਕ ਸਿੱਖਿਆ ਸ਼ਾਸਤਰੀ ਨੇ ਕਰਨਾ, ਜਿਹਨੂੰ ਸਮਝ ਹੋਵੇ ਮਨੋਵਿਗਿਆਨ ਦੀ, ਉਹ ਵੀ ਅਹੁਦਾ ਜਿਹੜਾ ਇਹਨਾਂ ਨਖੱਟੂਆਂ ਨੇ, ਇਹਨਾਂ ਆਪਾਂ ਇਹ ਕਹਿ ਲਈਏ ਗਦਾਰਾਂ ਨੇ ਪੰਜਾਬ ਦਿਆਂ ਨੇ, ਉਹ ਵੀ ਪੀਸੀਐਸ ਦੇ ਹਵਾਲੇ ਕਰਤਾ, ਜਿਹੜਾ ਹੁਣ ਤੱਕ ਸਿੱਖਿਆ ਸ਼ਾਸਤਰੀਆਂ ਦੇ ਕੋਲ ਹੁੰਦਾ। ਇਸ ਕਰਕੇ ਕੀ ਆਸ ਲਗਾਈਏ ਕਿ ਤੁਸੀਂ ਸਿੱਖਿਆ ਦਾ ਜਾਂ ਲੋਕਾਂ ਦਾ ਭਲਾ ਕਰੋਗੇ? ਇਸ ਕਰਕੇ ਅਸੀਂ ਜੜ ਫੜੀ ਆ ਕਿ ਪੰਜਾਬ ਦੀ ਆਪਣੀ ਸਿੱਖਿਆ ਨੀਤੀ ਹੋਣੀ ਚਾਹੀਦੀ ਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਉਹ ਇਨਕਲਾਬੀ ਗੱਲਾਂ ਵਾਪਰੀਆਂ ਜਿਹੜੀਆਂ ਕਿਸੇ ਭਾਰਤ ਦੇ ਵਿੱਚ ਨਹੀਂ ਵਾਪਰੀਆਂ। ਭਾਰਤ ਦੇ ਵਿੱਚ ਜੇ ਜਾਤ ਦਾ ਕੋਹੜ ਸੀ ਤਾਂ ਇੱਥੇ ਭਗਤ ਕਬੀਰ, ਬਾਬੇ ਨਾਨਕ ਵਰਗਿਆਂ ਨੇ ਉਸ ਜਾਤ ਨੂੰ ਰੱਦ ਕਰਕੇ ਲੋਕਾਂ ਨੂੰ ਇੱਕੋ ਪੰਗਤ ਦੇ ਵਿੱਚ, ਸੰਗਤ ਦੇ ਵਿੱਚ ਬੈਠ ਕੇ ਬੈਠਣ ਦਾ ਨਾਅਰਾ ਦਿੱਤਾ। ਇਸ ਕਰਕੇ ਪੰਜਾਬ ਕੋਈ ਅਕਲੋਂ ਖਾਲੀ ਨਹੀਂ ਹੈਗਾ। ਗੱਲ ਇਹ ਆ ਕਿ ਅਸੀਂ ਜਾਲ 'ਚ ਫਸ ਗਏ, ਫਸ ਗਏ ਕਿ ਅਕਾਲੀ ਕਾਂਗਰਸੀਆਂ ਦੇ ਸਤਾਏ ਹੋਏ ਦੇਖ ਲਿਆ ਕਿ ਉਹਨਾਂ ਨੇ ਤਾਂ ਕਾਰਪੋਰੇਟਾਂ ਦੀ ਦਲਾਲੀ ਕਰਨ ਦੀ ਸਹੁੰ ਖਾਧੀ ਹੋਈ ਆ। ਅਸੀਂ ਇਹਨਾਂ ਤੇ ਯਕੀਨ ਕਰ ਗਏ। ਯਕੀਨ ਕਿਹਨਾਂ ਤੇ ਕਰ ਗਏ? ਯਕੀਨ ਉਹਨਾਂ ਤੇ ਕਰ ਗਏ ਜਿਹੜੇ ਪਹਿਲਾਂ ਕਾਂਗਰਸੀ ਸੀ, ਪਹਿਲਾਂ ਅਕਾਲੀ ਸੀ, ਪਹਿਲਾਂ ਬੀਜੇਪੀ ਵਾਲੇ ਸੀ। ਹੁਣ ਬਸ ਕੀਤਾ ਕੀ ਆ ਕਿ ਕਮਲ, ਤੱਕੜੀ ਤੇ ਪੰਜਾ, ਉਸ ਦੀ ਥਾਂ ਤੇ ਹੁਣ ਝਾੜੂ ਫੜ ਲਿਆ। ਅਸੀਂ ਤਾਂ ਯਕੀਨ ਕਰ ਗਏ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਦੂਜੀ ਉਦਾਹਰਨ ਦਿੰਦੇ ਹੋਏ ਕਿ ਭਗਤ ਸਿੰਘ ਨੇ ਕਿਉਂ ਸਾਮਰਾਜਵਾਦ ਮੁਰਦਾਬਾਦ ਕਿਹਾ? ਭਗਤ ਸਿੰਘ ਨੇ ਸਾਮਰਾਜਵਾਦ ਮੁਰਦਾਬਾਦ ਇਸ ਕਰਕੇ ਕਿਹਾ, ਉਹ ਕਹਿੰਦਾ ਕਿ ਜਦ ਤੱਕ ਸਾਮਰਾਜਵਾਦ ਰਹੂਗਾ, ਉਦ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਆ ਜਿਹੜੀ, ਉਹ ਬਰਕਰਾਰ ਰਹੂ। ਤਾਂ ਬਈ ਜੇ ਭਗਤ ਸਿੰਘ ਨੇ ਸਾਮਰਾਜਵਾਦ ਮੁਰਦਾਬਾਦ ਕਿਹਾ, ਤਾਂ ਸਾਮਰਾਜੀਆਂ ਦਾ ਇੱਕ ਦਲਾਲ ਜਾਂਦਾ, ਦੂਜਾ ਦਲਾਲ ਆਉਂਦਾ, ਤਾਂ ਅਸੀਂ ਕਿਉਂ ਭੁਲੇਖੇ ਦੇ ਸ਼ਿਕਾਰ ਹੋ ਜਾਂਦੇ ਆ? ਕਿਉਂ ਹੋ ਜਾਂਦੇ ਆ ਸ਼ਿਕਾਰ? ਤੁਸੀਂ ਦੇਖੋ ਕਿ ਹੁਣ ਤੁਹਾਡੇ ਸਾਹਮਣੇ ਇੱਕ ਦੇਸ਼ ਇੱਕ ਚੋਣ ਦਾ ਏਜੰਡਾ ਆ ਰਿਹਾ। ਇੱਕ ਦੇਸ਼ ਇੱਕ ਚੋਣ ਦਾ ਏਜੰਡਾ ਲਿਆਉਣ ਵੇਲੇ ਜਿਹੜਾ ਸਾਬਕਾ ਰਾਸ਼ਟਰਪਤੀ ਸੀ ਕੋਵਿੰਦ, ਉਹ ਕਹਿ ਰਿਹਾ ਕਿ ਪਹਿਲਾਂ ਖਰਚਾ ਬਹੁਤ ਹੁੰਦਾ ਸੀ, 4.5 ਲੱਖ ਕਰੋੜ ਦਾ ਖਰਚਾ ਹੁੰਦਾ ਸੀ, ਇਹ ਖਰਚਾ ਅਸੀਂ ਘਟਾਉਣਾ, ਸਾਨੂੰ ਬਹੁਤ ਚਿੰਤਾ।
ਬਈ ਕਾਰਪੋਰੇਟਾਂ ਦੇ ਦਲਾਲੋ, ਜੇ ਤੁਹਾਨੂੰ ਲੋਕਾਂ ਦੀ ਇੰਨੀ ਓ ਚਿੰਤਾ ਹੋਵੇ, ਆ ਅਡਾਨੀ ਆ ਜਿਹੜਾ 12.5 ਲੱਖ ਕਰੋੜ ਦਾ ਮਾਲਕ ਬਣ ਗਿਆ, 2014 ਦੇ ਵਿੱਚ 65ਵੇਂ ਨੰਬਰ ਤੇ ਸੀ। ਮੋਦੀ ਨਾਲ ਯਾਰੀ ਐ ਜਿਹੀ ਪਾਈ ਕਿ ਚੌਥੇ ਨੰਬਰ ਤੇ ਆ ਗਿਆ। ਤਾਂ ਹਿੰਡਨਬਰਗ ਦੀ ਰਿਪੋਰਟ ਨੇ ਉਹਨੂੰ ਪਟਕਾ ਕੇ ਨੀਚੇ ਸੁੱਟਿਆ। ਜੇ ਬਈ ਤੁਸੀਂ ਇੰਨੇ ਹੀ ਲੋਕ ਹਿਤੈਸ਼ੀ ਹੋ, ਉਹਦੀ ਜਾਇਦਾਦ ਦੇ ਉੱਪਰ ਕਬਜ਼ਾ ਕਰੋ, ਲੋਕਾਂ ਦੇ ਵਿੱਚ ਵੰਡ ਕਰੋ। ਜੇ ਤੁਸੀਂ ਇੰਨੇ ਹੀ ਲੋਕ ਹਿਤੈਸ਼ੀ ਹੋ, ਤੁਸੀਂ ਅੰਬਾਨੀਆਂ ਦੀ ਜਿਹਦੀ ਜਾਇਦਾਦ 10.5 ਲੱਖ ਕਰੋੜ ਦੀ ਆ, ਉਹਨਾਂ ਦੀ ਜਾਇਦਾਦ ਦੇ ਉੱਪਰ ਕਬਜ਼ਾ ਕਰੋ, ਲੋਕਾਂ ਦੇ ਵਿੱਚ ਵੰਡ ਕਰੋ। ਪਰ ਗੱਲ ਤਾਂ ਇਹ ਆ ਵੀ ਕਾਂਗਰਸ ਤੋਂ ਲੈ ਕੇ ਬੀਜੇਪੀ ਤੋਂ ਲੈ ਕੇ ਆਮ ਆਦਮੀ ਪਾਰਟੀ, ਗੱਲ ਇਹ ਆ ਜੋ ਭਗਤ ਸਿੰਘ ਨੇ ਕਿਹਾ ਸੀ ਕਿ ਜੇ ਪ੍ਰਬੰਧ ਉਹੀ ਰਹੂਗਾ, ਜੇ ਲੋਟੂ ਪ੍ਰਬੰਧ ਉਹੀ ਰਹੂਗਾ, ਤਾਂ ਹੋਊਗਾ ਕੀ ਕਿ ਗੋਰਿਆਂ ਦੀ ਜਗ੍ਹਾ ਕਾਲੇ ਆ ਜਾਣਗੇ, ਤੁਹਾਡੀ ਲੁੱਟ ਉਵੇਂ ਰਹੂ। ਇਸ ਕਰਕੇ ਅਸੀਂ ਕਰਦੇ ਇਹੀ ਰਹੇ ਹਾਂ ਕਿ ਕਦੇ ਗੋਰਿਆਂ ਦੀ ਜਗ੍ਹਾ ਕਾਲੇ ਲੈ ਆਏ, ਕਦੇ ਟੋਪੀਆਂ ਵਾਲਿਆਂ ਦੀ ਜਗ੍ਹਾ ਤੇ ਕੋਈ ਅਸੀਂ ਪੰਜੇ ਵਾਲੇ ਲੈ ਆਏ। ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਵਾਰਸ ਕਿਹਨਾਂ ਦੇ ਹਾਂ। ਇਸ ਕਰਕੇ ਸਿੱਖ ਇਤਿਹਾਸ ਤੋਂ ਪ੍ਰੇਰਨਾ ਲਈਏ, ਜਿਹੜਾ ਵੀ ਕੋਈ ਜਗੀਰੂਆਂ ਦਾ ਦਲਾਲ ਆ, ਜਗੀਰੂ ਪ੍ਰਬੰਧ ਦਾ, ਉਸ ਨੂੰ ਨਕਾਰੀਏ। ਭਗਤ ਸਰਾਭੇ ਤੇ ਊਧਮ ਸਿੰਘ ਹੋਣਾਂ ਤੋਂ ਆਪਾਂ ਪ੍ਰੇਰਨਾ ਲਈਏ ਕਿ ਜਿਹੜਾ ਸਾਮਰਾਜੀਆਂ ਤੇ ਕਾਰਪੋਰੇਟਾਂ ਦਾ ਦਲਾਲ ਆ, ਉਸ ਨੂੰ ਆਪਾਂ ਨਖੇੜਾ ਕਰੀਏ ਉਸ ਦੇ ਨਾਲੋਂ। ਨਹੀਂ ਤਾਂ ਹੋਊਗਾ ਇਹ ਕਿ ਅੱਜ ਹੁਣ ਆਹ ਤਨਖਾਹ ਕਟੌਤੀ ਆਈ ਆ। ਦੇਖੋ, ਮੈਂ ਇਹਦੇ ਬਾਰੇ ਇੱਕ ਬਿਲਕੁਲ ਸਪਸ਼ਟ ਕਰਦਾ ਕਿ ਇਹ ਲੈਟਰ ਆ ਜਿਹੜਾ, ਇਹ ਸਾਫ਼ ਕਹਿ ਰਹੇ ਆ ਕਿ ਸਪਸ਼ਟ ਨਹੀਂ, ਮਨਮਾਨੇ ਢੰਗ ਨਾਲ ਜਾਰੀ ਕਰਤਾ। ਪਰ ਇਹ ਇੰਨਾ ਕੁ ਜ਼ਰੂਰ ਸਪਸ਼ਟ ਆ ਕਿ ਇਹਦੇ ਪਿੱਛੇ ਕਾਰਨ ਇਹ ਆ ਕਿ ਇਹ ਅਧਿਆਪਕ ਨੇ ਜਿਹੜੇ ਪੀਟੀਆਈ ਤੇ ਆਰਟ ਐਂਡ ਕਰਾਫਟ, ਸਰਕਾਰ ਇਹਨਾਂ ਨੂੰ C&B cadre ਦਾ ਹਿੱਸਾ ਨਹੀਂ ਮੰਨਦੀ। ਤੇ ਜਦੋਂ C&B cadre ਦਾ ਹਿੱਸਾ ਨਹੀਂ ਮੰਨ ਰਹੀ, ਤਾਂ ਇਹ ਕਹਿੰਦੇ ਕਿ ਗ੍ਰੇਡ ਕਿਉਂਕਿ C&B ਨੂੰ ਦਿੱਤਾ ਸੀ 4400, ਵੀ ਇਹਨਾਂ ਦਾ ਨਹੀਂ ਬਣਦਾ। ਤੁਸੀਂ ਦੇਖੋ ਕਿ ਇਹ ਪ੍ਰਬੰਧ ਕਿਵੇਂ ਤੁਹਾਨੂੰ ਘਸਾਉਂਦਾ ਕਿ ਜੇ ਬਈ ਇਹ C&B cadre ਦਾ ਹਿੱਸਾ ਨਹੀਂ ਹੈਗੇ। C&B ਦੀ ਫੁੱਲ ਫਾਰਮ ਆ ਕਲਾਸੀਕਲ ਐਂਡ ਵਰਨੀਕੂਲਰ। ਵਰਨਾਕੂਲਰ ਦਾ ਮਤਲਬ ਕੀ ਹੁੰਦਾ ਕਿ ਤੁਸੀਂ ਆਪਣੀ ਭਾਸ਼ਾ ਦੇ ਵਿੱਚ, ਤੁਸੀਂ ਚਿੰਨ੍ਹਾਂ ਦੇ ਰਾਹੀਂ, ਤੁਸੀਂ ਚਿੱਤਰਾਂ ਦੇ ਰਾਹੀਂ, ਤੁਸੀਂ ਆਪਣੇ ਹਾਵ ਭਾਵ ਰਾਹੀਂ ਜਦੋਂ ਆਪਣੀ ਗੱਲ ਸਮਝਾਉਂਦੇ ਹੋ, ਤਾਂ ਉਹ ਸਾਰੀਆਂ ਚੀਜ਼ਾਂ ਵਰਨਾਕੂਲਰ ਦੇ ਵਿੱਚ ਆਉਂਦੀਆਂ ਨੇ। ਤਾਂ ਆਰਟ ਐਂਡ ਕਰਾਫਟ ਤਾਂ ਵਰਨਾਕੂਲਰ ਚ ਪਾਈ ਸੀ, ਪੀਟੀਆਈ ਫਿਜ਼ੀਕਲ ਟ੍ਰੇਨਿੰਗ ਤਾਂ ਵਰਨਾਕੂਲਰ ਦੇ ਵਿੱਚ ਪਾਈ ਸੀ, ਦੂਜੇ ਪੇ ਕਮਿਸ਼ਨ ਨੇ ਪਾਈ ਸੀ, ਅਸੀਂ ਨਹੀਂ ਲਿਆ ਕੇ ਪਾਈ ਕੋਈ। ਇਸ ਕਰਕੇ ਜੇ ਉਸ ਤੋਂ ਬਾਅਦ ਦੇ ਪੇ ਕਮਿਸ਼ਨਾਂ ਨੇ ਗਦਾਰੀ ਕੀਤੀ ਇਹ ਕਾਡਰ ਦੇ ਨਾਲ, ਤਾਂ ਤੁਸੀਂ ਹੁਣ ਜਿਹੜੇ ਨਵੇਂ ਗਦਾਰ ਆ ਗਏ, ਨਵੇਂ ਲੁਟੇਰੇ ਆ ਗਏ, ਤੁਸੀਂ ਬਦਲਾਅ ਕਹਿ ਰਹੇ ਹੋ। ਬਦਲਾਅ ਦਾ ਮਤਲਬ ਇਹ ਆ, ਤੁਹਾਨੂੰ ਆਹ ਜਿਹੜੀਆਂ ਗਲਤ ਮਲਤ ਚੀਜ਼ਾਂ ਨੇ, ਇਹ ਬਦਲਣੀਆਂ ਪੈਣਗੀਆਂ। ਬਦਲਾਅ ਦਾ ਮਤਲਬ ਇਹ ਨਹੀਂ ਹੋਊਗਾ ਕਿ 2012 ਵਾਲਾ ਪੱਤਰ ਹੁਣ ਵਾਪਸ ਲੈ ਕੇ ਕਹਿ ਦਿਓ ਕਿ ਤਨਖਾਹ ਕਟੌਤੀ ਕਰ ਲਾਂਗੇ। ਬਿਲਕੁਲ ਸਪਸ਼ਟ ਕਹਿੰਦੇ ਆ ਕਿ ਡੀਟੀਐਫ ਇਹ ਤਨਖਾਹ ਕਟੌਤੀ ਨਹੀਂ ਹੋਣ ਦਊ। ਬਿਲਕੁਲ ਸਪਸ਼ਟ ਲਾਈਨ ਆ, ਨਹੀਂ ਹੋਣ ਦੇਵਾਂਗੇ। ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਸਾਡੇ ਜਿਹੜੇ ਇਹ ਅਧਿਆਪਕ ਪੀੜਤ ਨੇ, ਉਹਨਾਂ ਨੂੰ ਮੈਦਾਨ 'ਚ ਆਉਣਾ ਪਊਗਾ, ਮੈਦਾਨ 'ਚ ਆਉਂਦੇ ਹੋਏ ਨਿਖੇੜਾ ਕਰਨਾ ਪਊਗਾ। ਇਸ ਪ੍ਰੋਗਰਾਮ ਦੀਆਂ ਬਹੁਤ ਸਾਰੀਆਂ ਹਮਾਇਤਾਂ ਆਈਆਂ।
ਕਾਗਜ਼ੀ ਹਮਾਇਤਾਂ ਵੀ ਆਈਆਂ, ਠੋਸ ਭਰੋਸੇ ਵੀ ਦਿੱਤੇ, ਪਰ ਬਹੁਤ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਨਹੀਂ ਜਿਨ੍ਹਾਂ ਨੇ ਭਰੋਸੇ ਦਿੱਤੇ। ਤਾਂ ਸਾਨੂੰ ਵੀ ਨਿਖੇੜਾ ਕਰਨਾ ਪਊਗਾ। DTF ਨਾ ਇੱਕ ਕਾਡਰ ਦੀ ਜਥੇਬੰਦੀ ਆ, ਨਾ ਇੱਕ ਅਧਿਆਪਕ ਵਰਗ ਨੂੰ ਬਿਲੋਂਗ ਕਰਦੀ ਆ। ਸਮੁੱਚੇ ਅਧਿਆਪਕ ਦੇ ਕਾਡਰ, ETT ਤੋਂ ਲੈ ਕੇ ਪ੍ਰਿੰਸੀਪਲ, ਸਾਰੇ ਕਾਡਰਾਂ ਦੀ ਸਾਂਝੀ ਜਥੇਬੰਦੀ ਆ। ਤਾਂ ਫਿਰ ਜੇ CNB cadre ਤੇ ਕੋਈ ਅਟੈਕ ਹੋਇਆ, DTF ਮੂਹਰੇ ਹੋ ਕੇ ਲੜੂਗੀ। ਅਸੀਂ ਜਿਹੜੇ ਨਹੀਂ ਵੀ ਆ ਸਕੇ, ਉਹਨਾਂ ਨੂੰ ਵੀ ਅਪੀਲ ਕਰਾਂਗੇ। ਦੇਖੋ, ਪੰਜਾਬ ਦੇ ਅਧਿਆਪਕਾਂ ਤੇ ਵੱਡੇ ਹਮਲੇ ਹੋ ਰਹੇ ਨੇ। ਸਿੱਖਿਆ ਮੰਤਰੀ ਕਹਿ ਰਿਹਾ ਕਿ ਮਿਡਲ ਸਕੂਲਾਂ ਦੀ ਮਰਜਿੰਗ ਕਰਨੀ ਆ। ਸਿੱਖਿਆ ਮੰਤਰੀ ਬਿਲਕੁਲ ਸਪਸ਼ਟ ਵਿਧਾਨ ਸਭਾ ਦੇ ਵਿੱਚ ਬੋਲ ਰਿਹਾ। ਤਾਂ ਅਸੀਂ ਜਿੰਨੀਆਂ ਵੀ ਅਧਿਆਪਕ ਜਥੇਬੰਦੀਆਂ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਕੱਠੇ ਹੋਈਏ, ਪਰ ਇਕੱਠੇ ਹੋਣ ਲਈ ਅਸੂਲੀ ਏਕਤਾ ਬਣਾਈਏ। ਇੱਥੋਂ ਹੀ ਅਨਾਉਂਸ ਕਰ ਦਿੰਦੇ ਆ ਕਿ ਇੱਕ ਤਾਂ ਜਿਹੜਾ 40-45 ਮੰਗਾਂ ਦੀ ਥਾਂ ਤੇ ਕੋਈ 10 ਜਾਂ 11 ਸੂਤਰੀ ਮੰਗ ਪੱਤਰ ਤਿਆਰ ਕਰੀਏ। ਇਹ ਨਹੀਂ ਹੈਗਾ ਕਿ ਜੇ DO, BPO ਵਾਲੀ ਕੋਈ ਉਸ ਤੋਂ ਵੀ ਫਾਈਲ ਕਲੀਅਰ ਕਰਾਉਣੀ ਆ, ਉਹ ਵੀ ਮੰਗ ਆ ਜਿਹੜੀ ਅਸੀਂ ਸਾਂਝੇ ਮੋਰਚੇ ਦੇ ਮੰਗ ਪੱਤਰ 'ਚ ਪਾਵਾਂਗੇ, ਕਰੀਏ ਕਲੀਅਰ। ਦੂਸਰਾ, ਜਦੋਂ ਆਪਾਂ ਲੜ ਰਹੇ ਆ ਤਾਂ ਜੇ ਕੋਈ ਲੜਦਾ ਹੋਇਆ ਵੱਖਰਾ ਵੀ ਕੋਈ ਉਸ ਤੋਂ ਫਰਕ ਰੱਖ ਕੇ ਕੋਈ 15 ਦਿਨ ਦਾ, 20 ਦਿਨ ਦਾ ਲੜਨਾ ਚਾਹੁੰਦਾ, ਤਾਂ ਫਿਰ ਆਪਾਂ ਸਰਕਾਰ ਤੋਂ ਮੂਹਰੇ ਹੋ ਕੇ ਉਹਨੂੰ ਰੋਕੀਏ ਨਾ, ਸਗੋਂ ਉਹਨੂੰ ਆਪਣਾ ਸਾਥੀ ਸਮਝੀਏ। ਅਸੀਂ ਕੱਲ੍ਹ ਕੰਪਿਊਟਰ ਅਧਿਆਪਕਾਂ ਦੇ ਮੋਰਚੇ 'ਚ ਸੀ ਬਈ, ਅਸੀਂ ਤਾਂ ਉਹਨਾਂ ਨੂੰ ਕਿਹਾ ਨਹੀਂ ਕਿ ਅੱਜ ਸਾਡੀ ਰੈਲੀ ਆ, ਤੁਸੀਂ ਸਾਡੀ ਰੈਲੀ ਦੇ ਬਰਾਬਰ ਕਿਉਂ ਰੱਖ ਲਿਆ। ਅਸੀਂ 50 ਸਾਥੀ DTF ਦੇ ਲੈ ਕੇ ਰਾਤ 2 ਵਜੇ ਤੱਕ, ਸਵੇਰੇ 2 ਵਜੇ ਤੱਕ ਉਸ ਮੋਰਚੇ ਦੇ ਵਿੱਚ ਸੀ। ਕਿਉਂ? ਲੜਦੇ ਹੋਏ ਲੋਕਾਂ ਦਾ ਸਾਥ ਦੇਣਾ ਹੁੰਦਾ, ਅੜਿੱਕੇ ਨਹੀਂ ਲਗਾਉਣੇ। ਤੇ ਜਦੋਂ ਤੁਸੀਂ ਲੜਦੇ ਹੋਏ ਲੋਕਾਂ ਦਾ ਸਾਥ ਦਓਗੇ, ਤੁਸੀਂ ਦੇਖੋਗੇ ਕਿ ਜਿਹੜਾ ਸਿੱਖਿਆ ਮੰਤਰੀ ਕਹਿੰਦਾ ਕਿ ਮਿਡਲ ਸਕੂਲ ਬੰਦ ਕਰਨੇ ਨੇ, ਅਸੀਂ ਸਿੱਖਿਆ ਮੰਤਰੀ ਨੂੰ ਖੁੱਲ੍ਹੀ ਚੇਤਾਵਨੀ ਦਿੰਦੇ ਹਾਂ ਅਮਨ ਅਰੋੜੇ ਦੇ ਦਰਵਾਜ਼ੇ ਅੱਗੇ, ਤੂੰ ਸਕੂਲ ਬੰਦ ਕਰਨ ਦੀ ਗੱਲ ਕਰਦਾ, ਪਿਛਲੀ ਸਰਕਾਰ ਨੇ 700-800 ਪ੍ਰਾਇਮਰੀ ਸਕੂਲ ਬੰਦ ਕਰਨ ਦੀ ਗੱਲ ਕੀਤੀ ਸੀ, ਤਾਂ ਕੈਪਟਨ ਅਮਰਿੰਦਰ ਧਰਤੀ 'ਚ ਇੰਨਾ ਡੂੰਘਾ ਗੱਡਤਾ ਲੋਕਾਂ ਨੇ ਕਿ ਹਾਲੇ ਤੱਕ ਉੱਭਰ ਨਹੀਂ ਸਕਿਆ, ਨਿਕਲ ਨਹੀਂ ਸਕਿਆ। ਤੇ ਤੁਸੀਂ ਬੱਬੂ ਗੋਸ਼ੇਓ, ਤੁਹਾਨੂੰ ਤਾਂ ਸਾਨੂੰ ਲੱਗਦਾ ਕਿ ਲੋਕ ਪਤਾਲ ਦੇ ਵਿੱਚ ਧੱਕ ਦੇਣਗੇ, ਤੁਹਾਡੇ 'ਚ ਇੰਨੀ ਤਾਕਤ ਨਹੀਂ ਹੈਗੀ ਕਿ ਸਕੂਲ ਬੰਦ ਕਰਨ ਵੱਲ ਅੱਗੇ ਵਧ ਸਕੋ। ਇਸ ਕਰਕੇ ਬਿਲਕੁਲ ਸਪਸ਼ਟ ਆ, ਲੜਨ ਵਾਲੀ ਲਾਈਨ ਲਵਾਂਗੇ। ਅੱਜ ਵੀ ਤੁਹਾਡੇ ਸਾਹਮਣੇ ਆ ਕਿ ਪੁਲਿਸ ਫੋਰਸ ਵੱਡੀ ਗਿਣਤੀ 'ਚ ਬੁਲਾਈ ਹੋਈ ਸੀ। ਕੀ ਗੱਲ ਬਈ, ਅਸੀਂ ਕੋਈ ਘਰ ਤੇ ਕਬਜ਼ਾ ਕਰਨਾ? ਕਾਰਨ ਇਹ ਆ ਕਿ DTF ਨੇ ਤਿੰਨ ਟ੍ਰੇਲਰ ਦਿਖਾਏ ਸੀ। ਇੱਕ ਬਈ ਬਰਨਾਲੇ ਦਿਖਾਇਆ, ਬਰਨਾਲੇ ਮੀਤ ਹੇਅਰ ਦੀ ਕੋਠੀ ਦੇ ਅੱਗੇ ਸਾਡੇ ਸਾਥੀ ਗੁਪਤ ਐਕਸ਼ਨ ਕਰਕੇ ਪਹੁੰਚ ਗਏ ਅੱਗੇ। ਤੇ ਇੱਕੋ ਜਥੇਬੰਦੀ ਜਿਹਨੇ ਮੁੱਖ ਮੰਤਰੀ ਪੰਜਾਬ ਵਾਲਾ ਤੇ ਇੱਕ ਕੇਜਰੀਵਾਲ, ਉਹਨਾਂ ਨੂੰ ਕਾਲੇ ਝੰਡੇ ਦਿਖਾਉਣ ਦਾ ਪ੍ਰੋਗਰਾਮ ਕੀਤਾ ਤੇ ਅਰੈਸਟਾਂ ਹੋਈਆਂ। ਦੂਜਾ ਪ੍ਰੋਗਰਾਮ ਚੱਬੇਵਾਲ ਕੀਤਾ ਪਿਛਲੇ ਮਹੀਨੇ।
16 ਤਰੀਕ ਨੂੰ ਉੱਥੇ 2 ਘੰਟੇ ਜਾਮ ਲਗਾ ਕੇ ਰੱਖਿਆ ਰੋਡ ਦੇ ਉੱਪਰ। ਇੱਕ ਐਕਸ਼ਨ ਗਿੱਦੜਬਾਹੇ ਕੀਤਾ, ਜਿੱਥੇ ਜਿਹੜਾ ਇਹਨਾਂ ਦਾ ਉਮੀਦਵਾਰ ਸੀ ਡਿੰਪੀ ਢਿੱਲੋਂ, ਉਹਨਾਂ ਦਾ 3 ਘੰਟੇ ਅਸੀਂ ਦਰਵਾਜ਼ਾ ਬੰਦ ਕਰਕੇ ਰੱਖਿਆ, ਨਾ ਕੋਈ ਅੰਦਰ ਨਾ ਕੋਈ ਬਾਹਰ। ਤਾਂ ਉਹ ਤਿੰਨੇ ਜਿਹੜੇ ਟ੍ਰੇਲਰ ਸੀ, ਉਹਦਾ ਨਤੀਜਾ ਅੱਜ ਇਹ ਆ ਕਿ ਜਦੋਂ ਉੱਥੋਂ ਤੋਂ ਚੱਲਦੇ ਆ ਰਹੇ ਆ, ਅੱਜ ਬਿਨਾਂ ਬੈਰੀਕੇਡ ਤੋੜੇ ਆਪਣੇ ਆਪ ਬੈਰੀਕੇਡ ਦੀਆਂ ਦੋ ਲੇਅਰਾਂ ਨੇ ਜੇ ਉਹ ਹਟੀਆਂ। ਤੇ ਅੱਜ ਤੁਹਾਡੇ ਨਾਲ ਸਰਕਾਰ ਆ ਜਿਹੜੀ, ਉਹ ਗੱਲਬਾਤ ਕਰਨ ਲਈ ਵੀ ਤਿਆਰ ਹੋਈ ਆ। ਨਹੀਂ ਤਾਂ ਜਦੋਂ ਗਿੱਦੜਬਾਹੇ ਗਏ, ਬਰਨਾਲੇ ਗਏ, ਚੱਬੇਵਾਲ ਗਏ, ਸਾਡੇ ਨਾਲ ਬੜੀਆਂ ਫੋਕੀਆਂ ਫੋਕੀਆਂ ਜਿਹੀਆਂ ਗੱਲਾਂ ਕਰਨ, ਕੋਡ ਆਫ ਕੰਡਕਟ ਲੱਗਿਆ ਹੋਇਆ। ਵਾਹ ਜੀ ਵਾਹ! ਆ ਜਦੋਂ ਤੁਸੀਂ ਨੋਮੀਨੇਸ਼ਨ ਪੇਪਰ ਫਾੜਦੇ ਹੋ ਹੱਥਾਂ ਚੋਂ ਖੋਹ ਕੇ, ਉਦੋਂ ਕੋਡ ਆਫ ਕੰਡਕਟ ਨਹੀਂ ਲੱਗਿਆ ਹੋਇਆ। ਮੈਂ ਕੱਲ੍ਹ ਵੀ ਕਿਹਾ ਸੀ, ਸਟੇਟ ਇਲੈਕਸ਼ਨ ਕਮਿਸ਼ਨ ਤੁਹਾਡਾ ਬੱਚੂ ਆ, ਜਦੋਂ ਮਰਜ਼ੀ ਉਸ ਤੋਂ ਜਿਹੜੇ ਮਰਜ਼ੀ ਲੈਟਰ ਤੇ ਤੁਸੀਂ ਸਾਈਨ ਕਰਾ ਲਓ। ਇਸ ਕਰਕੇ ਗੱਲਬਾਤ ਵੀ ਕਰਾਂਗੇ, ਅਧਿਆਪਕਾਂ ਨੂੰ ਅਪੀਲ ਵੀ ਕਰਾਂਗੇ ਕਿ ਆਪਾਂ ਲੜਨ ਵਾਲੀ ਲਾਈਨ ਲਈਏ, ਅਦਾਲਤਾਂ ਦੇ ਚੱਕਰਾਂ ਦੇ ਵਿੱਚ ਨਾ ਪਈਏ। ਜਦੋਂ ਪੈਣਾ ਉਹ ਤੁਹਾਡੀ ਮਰਜ਼ੀ ਆ, ਰੋਕਾਂਗੇ ਨਹੀਂ, ਪਰ ਜਿਹੜੇ ਕੋਈ 15-15 ਹਜ਼ਾਰ ਤੁਹਾਡੇ ਤੋਂ ਇਕੱਠੇ ਕਰ ਰਹੇ ਨੇ, ਉਹਨਾਂ ਨੂੰ ਪੁੱਛੋ ਤਾਂ ਸਹੀ ਵੀ ਇਹੋ ਜਿਹਾ ਕਿਹੜਾ ਵਕੀਲ ਆ ਬਈ ਜਿਹੜਾ 15-15 ਹਜ਼ਾਰ, ਫਿਰ ਉਹਨੂੰ ਗੁਣਾ ਕਰ ਲਿਓ ਕਿ ਵੀ 20-25 ਲੱਖ ਤੋਂ ਉਹਦਾ ਮੰਨਦਾ ਹੀ ਨਹੀਂ। ਆ ਅਸੀਂ ਰੈਲੀ ਕਰ ਰਹੇ ਹਾਂ, ਇੱਕ ਰੈਲੀ ਜੇ ਕਰਨੀ ਪਈ ਹੋਰ ਕਰਾਂਗੇ। ਤੁਹਾਨੂੰ ਮਾਮਲਾ ਜਿਹੜਾ ਕਰੋੜਾਂ 'ਚ ਕਹਿੰਦਾ ਕੋਈ, ਉਹਨੂੰ ਅਸੀਂ ਹਜ਼ਾਰਾਂ ਲੱਖਾਂ ਦੇ ਵਿੱਚ ਹੱਲ ਕਰਕੇ ਦਿਖਾ ਦਾਂਗੇ। ਪਰ ਗੱਲ ਇਹ ਆ ਕਿ ਜਦੋਂ ਅਦਾਲਤਾਂ ਦੇ ਵਿੱਚ ਜਾਓਗੇ, ਪਾਤਰ ਨੇ ਕਿਹਾ ਕਿ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲਾ ਸੁਣਦੇ ਸੁਣਦੇ ਸੁੱਕ ਗਏ। ਤਾਂ ਗੱਲ ਇਹ ਆ ਕਿ ਸੁੱਕ ਕੇ ਫੈਸਲਾ ਕਰਵਾਉਣਾ ਜਾਂ ਲੜ ਕੇ ਲੜਨ ਵਾਲੀ ਲਾਈਨ 'ਚੋਂ ਫੈਸਲਾ ਕਰਾਉਣਾ। ਅਸੀਂ ਭਗਤ ਸਰਾਭੇ ਊਧਮ ਦੇ ਵਾਰਸ ਆਂ, ਲੜ ਕੇ ਫੈਸਲਾ ਕਰਾਵਾਂਗੇ, ਕੋਈ ਤਨਖਾਹ ਕਟੌਤੀ ਨਹੀਂ ਹੋਣ ਦੇਣੀ। ਰਿਕਵਰੀ ਪੀਟੀ ਸਾਹਿਬ ਤੁਸੀਂ ਕਹਿ ਗਏ, ਬਿਲਕੁਲ ਸਪਸ਼ਟ ਆ। ਜਿੰਨੇ ਵੀ ਡੀਓ ਨੇ ਜਾਂ ਜਿੰਨੇ ਵੀ ਅੱਗੇ ਡੀਡੀਓ ਨੇ, ਇਹ ਬਿਲਕੁਲ ਧਿਆਨ ਨਾਲ ਸੁਣ ਲਓ। ਜਿਹੜਾ ਲੈਟਰ ਦਾ ਹਵਾਲਾ ਇੱਥੇ ਦਿੱਤਾ, ਜੇ ਉਸ ਲੈਟਰ ਤੋਂ ਉਹਨਾਂ ਆਸੇ ਪਾਸੇ ਸੱਜੇ ਖੱਬੇ ਕਿਸੇ ਨੇ ਰਿਕਵਰੀ ਕਰਨ ਦੀ ਗੱਲ ਕੀਤੀ, ਫਿਰ ਕ੍ਰਿਸ਼ਨ ਕੁਮਾਰ ਵਾਲਾ 2018-19 ਵਾਲਾ ਜਿਹੜਾ ਦੌਰ ਆ, ਯਾਦ ਰੱਖਿਓ, ਫਿਰ ਉਦੋਂ ਡੀਓ ਤੇ ਕਈ ਹੋਰ ਵੀ ਜਿਹੜੇ ਅਫਸਰ ਸੀ ਉਹ ਘੇਰੇ ਗਏ ਸੀ। ਇਸ ਮਾਮਲੇ ਦੇ ਵਿੱਚ ਵੀ ਡੀਟੀਐਫ ਫਿਰ ਘੇਰੂਗੀ ਜੇ ਰਿਕਵਰੀ ਵਾਲੀ ਗੱਲ ਹੁੰਦੀ ਆ। ਤੇ ਪੇ ਫਿਕਸੇਸ਼ਨ ਹੋ ਚੁੱਕੀ ਆ, ਬਿਲਕੁਲ ਸਪਸ਼ਟ ਪੇ ਫਿਕਸੇਸ਼ਨ ਹੋ ਚੁੱਕੀ ਆ। ਜਦੋਂ ਬਈ ਪੇ ਕਮਿਸ਼ਨ ਕਹਿ ਰਿਹਾ ਕਿ 15% ਹਰੇਕ ਦਾ ਤਨਖਾਹ ਵਾਧਾ ਹੋਣਾ ਹੀ ਆ, ਤਾਂ ਤੁਸੀਂ ਕਿੱਧਰੋਂ ਆ ਗਏ ਬੱਬਰ ਸ਼ੇਰ ਬਈ, ਕਿਸੇ ਦੀ ਤਨਖਾਹ ਕਟੌਤੀ ਕਰਨ ਵਾਲੇ, ਰੀਫਿਕਸੇਸ਼ਨ ਕਰਨ ਵਾਲੇ? ਇਸ ਕਰਕੇ ਅਪੀਲ ਕਰੀਏ, ਦਲੀਲ ਨਾਲ ਗੱਲ ਰੱਖੀਏ, ਐਜੀਟੇਸ਼ਨ ਕਰੀਏ। ਪਹਿਲਾਂ ਵੀ ਮਸਲੇ ਹੱਲ ਕਰਾਏ ਨੇ, ਇਹ ਵੀ ਕਰਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਬਾਕੀ।